ਸ਼੍ਰੀ ਚੋੜਾ ਸਾਹਿਬ ਡੇਰਾ ਬਾਬਾ ਨਾਨਕ ਦੇ ਦਰਸ਼ਨਾਂ ਦੇ ਲਈ ਖੰਡਿਆਲਾ ਸਿਆਣੀਆਂ ਤੋਂ ਚੱਲ ਕੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਦਾਖਲ ਹੋਇਆ ਅਤੇ ਸ਼ਰਧਾਲੂਆਂ ਪੜਾ ਦਰਪੜਾ ਅੱਗੇ ਵੱਲ ਵਧ ਰਿਹਾ ਤੇ ਉੱਥੇ ਹੀ ਸਥਾਨਕ ਪਿੰਡਾਂ ਅਤੇ ਸ਼ਹਿਰਾਂ ਦੇ ਲੋਕਾਂ ਦੇ ਵੱਲੋਂ ਇਸ ਧਾਰਮਿਕ ਸੰਗ ਦੇ ਵਿੱਚ ਸ਼ਾਮਿਲ ਸ਼ਰਧਾਲੂਆਂ ਦਾ ਵੱਖੋ-ਵੱਖ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਤੇ ਹਰ ਕੋਈ ਆਪਣੀ ਮਨੋਕਾਮਨਾ ਪੂਰੀ ਹੋਣ ਜਾਂ ਫਿਰ ਆਪਣੀ ਮਨੋਕਾਮਨਾਵਾਂ ਨੂੰ ਲੈ ਕੇ ਪੈਦਲ ਯਾਤਰਾ ਦੇ ਵਿੱਚ ਵੀ ਸ਼ਾਮਿਲ ਹੋ ਰਿਹਾ ਹੈ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਤਸਦੀਕ ਜਨਾ ਦੇ ਦਰਸ਼ਨਾ ਦੇ ਵਾਸਤੇ ਪੂਰੀ ਦੁਨੀਆ ਦੇ ਵਿੱਚ ਵੱਜਦੀਆਂ ਸੰਗਤਾਂ 4 ਮਾਰਚ ਨੂੰ ਡੇਰਾ ਬਾਬਾ ਨਾਨਕ ਪਹੁੰਚਿਆ ਨੇ ਅਤੇ ਜਦ ਕੀ ਸੰਗਤ ਦੀ ਆਮਦ ਸ਼ੁਰੂ ਹੋ ਚੁੱਕੀ ਹੈ ਅਤੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਪੈਦਲ ਯਾਤਰਾ ਹੁਸ਼ਿਆਰਪੁਰ ਦੇ ਖੰਡੇਆਲਾ ਸਿਆਣੀਆਂ ਤੋਂ ਬੜੀ ਸ਼ਰਧਾ ਭਾਵਨਾਵਾਂ ਦੇ ਨਾਲ ਵਕ ਵਕ ਪੜਾਵਾਂ ਤੋਂ ਹੁੰਦੀਆਂ ਹੋਈਆਂ ਡੇਰਾ ਬਾਬਾ ਨਾਨਕ ਵਿਖੇ ਪਹੁੰਚਦੀਆਂ ਨੇ ਅਤੇ ਸ੍ਰੀ ਚੋਲਾ ਸਾਹਿਬ ਜੀ ਦਰਸ਼ਨ ਕਰਦੀਆਂ ਅਤੇ ਆਪਣੀਆਂ ਅਰਦਾਸਾਂ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੇ ਵਿੱਚ ਕਰਦਿਆਂ ਨੇ ਉੱਥੇ ਹੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਕਿ ਅੰਸਬੰਸ ਬਾਬਾ ਅਫਤਾਰ ਸਿੰਘ ਜੀ ਬੀਦੀ ਜੀ ਨੇ ਕੀ ਕੁਝ ਕਿਹਾ ਹੈ ਉਹ ਤੁਹਾਨੂੰ ਸੁਣਾਉਂਦੇ ਹਾਂ ਦੇਖੋ ਇਹ ਸਭ ਤੋਂ ਪਹਿਲਾਂ ਤੇ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ ਫਤਿਹ ਸਾਂਝੀ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰੂ ਨਾਨਕ ਸਾਹਿਬ ਤੋਂ 16ਵੀਂ ਪੀੜੀ ਦੇ ਨੇ ਬਾਬਾ ਅਵਤਾਰ ਸਿੰਘ ਵਿਦੇਸ਼ੀ ਸ਼੍ਰੀ ਚੋਲਾ ਸਾਹਿਬ ਵਾਲੇ ਡੇਰਾ ਬਾਬਾ ਨਾਨਕ ਤੋਂ ਦਾਸ ਸਭ ਤੋਂ ਪਹਿਲਾਂ ਤੇ ਸਮੂਹ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਅੰਗ ਦੇ ਬਸਰ ਸ਼੍ਰੀ ਚੋਲਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ ਹੈ ਤੇ ਜੋ ਵੀ ਰਸਤੇ ਸੰਗਤਾਰੀਆਂ ਨੇ ਉਹਨਾਂ ਨੂੰ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ ਹੈ ਔਰ ਇਹ ਇੱਥੇ ਦਾ ਇਤਿਹਾਸ ਹੈ ਇਹ ਚੋਲਾ ਸਾਹਿਬ ਗੁਰੂ ਨਾਨਕ ਸਾਹਿਬ ਜੀ ਨੂੰ ਅਕਾਲ ਪੁਰਮੇਸ਼ਰ ਪਾਸੋਂ ਪ੍ਰਾਪਤ ਹੋਇਆ ਸੀ ਜਿਨ੍ਹਾਂ ਵਿੱਚੋਂ 6 ਵਸਤਾਂ ਪ੍ਰਾਪਤ ਹੋਈਆਂ ਸਨ ਜਿਨ੍ਹਾਂ ਵਿੱਚ ਸੈਲੀ ਟੋਪੀ, ਮਾਲਾ, ਪੋਥੀ, ਪੋਵੇ, ਸ੍ਰੀ ਚੋਲਾ ਸਾਹਿਬ ਜਿਨ੍ਹਾਂ ਵਿੱਚੋਂ 5 ਵਸਤਾਂ ਜਿਹੜੀਆਂ ਨੇ ਇਹ ਸੋਢੀ ਪਰਿਵਾਰਕੋਲ ਨੇ ਤੇ 6ਵੀਂ ਵਸਤ ਜਿਹੜੀ ਡੇਰਾ ਬਾਬਾ ਨਾਨਕ ਵਿਧੀਆਂ ਦੇ ਕੋਲ ਹੈ ਇਹ ਡੇਰਾ ਬਾਬਾ ਨਾਨਕ ਸਿੱਤੇ ਜੋ ਤੁਸੀਂ ਦਰਸ਼ਨ ਕਰ ਰਹੇ ਹੋ ਇਹ ਇਸ ਤਰ੍ਹਾਂ ਜਦੋਂ ਗੁਰੂ ਨਾਨਕ ਸਾਹਿਬ ਨੇ ਗੁਰਗੱਦੀ ਦਿੱਤੀ ਗੁਰੂ ਅੰਗਦ ਦੇਵ ਇਹ ਸਾਰੇ ਬਾਣੇ ਉਹਨਾਂ ਕੋਲ ਆਏ ਫਿਰ ਗੁਰੂ ਅਮਰਦਾਸ ਮਹਾਰਾਜ ਗੁਰੂ ਰਾਮਦਾਸ ਮਹਾਰਾਜ ਗੁਰੂ ਅਰਜਨ ਦੇਵ ਜੀ ਗੁਰੂ ਅਰਜਨ ਦੇਵ ਮਹਾਰਾਜ ਹਰਮੰਦਰ ਸਾਹਿਬ ਸਰੋਵਰ ਦੀ ਪਟਾਈ ਕਰਾਰੇ ਸਨ ਉਥੇ ਇੱਕ ਰੋੜ ਬੰਸ ਉਹ ਇੱਥੇ ਆਏ ਹੋਏ ਸਨ ਉਹਨਾਂ ਦੇ ਪੈਰ ਤੇ ਸੱਟ ਲੱਗੀ ਸੇਵਾ ਤੇ ਕਰਦੇ ਕਰਦੇ ਤੇ ਸੇਵਾ ਤੋਂ ਹਟਣੇ ਨਹੀਂ ਸਿੱਖ ਗਿਆ ਮਹਾਰਾਜ ਤੁਹਾਡਾ ਪ੍ਰੇਮੀ ਉਹਦੇ ਪੈਰ ਤੇ ਕਾਫੀ ਸੱਟ ਲੱਗ ਗਈ ਹੈ ਲੇਕਿਨ ਉਹ ਸੇਵਾ ਤੋਂ ਨਹੀਂ ਹਟ ਰਿਹਾ ਮਹਾਰਾਜ ਨੇ ਕਿਹਾ ਜਾਓ ਭਾਈ ਉਹਨਾਂ ਦੀ ਸੇਵਾ ਕਬੂਲ ਹੋ ਜੇ ਉਹਨਾਂ ਨੂੰ ਲੈ ਕੇ ਆਓ ਸੇਵਾ ਉਹਨਾਂ ਨੂੰ ਸੱਦਿਆ ਤੇ ਗੁਰੂ ਸਾਹਿਬ ਨੇ ਪੁੱਛਿਆ ਦੱਸ ਭਾਈ ਸਿੱਖਾ ਕੋਈ ਚੀਜ਼ ਦੀ ਥੋੜ੍ਹ ਹੋਏ ਜੋ ਤੁਹਾਨੂੰ ਕਰਤਾਰ ਪਰਸੋ ਦਵਾਈਏ ਉਹ ਕਹਿਣ ਲੱਗੇ ਮਹਾਰਾਜ ਧੀ ਤੁਹਾਨੂੰ ਦੌਲਤ ਪੁੱਤਰ ਬੜੀ ਗੁਰੂ ਨਾਨਕ ਸਾਹਿਬ ਦੀ ਮੇਰ ਹੈ ਜਿਹੜਾ ਮੇਰਾ ਇਲਾਕਾ ਉਹ ਮੁਸਲਮਾਨੀ ਹੈ ਜਦੋਂ ਸਵੇਰੇ ਮੈਂ ਕੜਾ ਪ੍ਰਸ਼ਾਦੀ ਦੇਖ ਕਰਦਾ ਲੋਕ ਮੇਰਾ ਮਜ਼ਾਕ ਕਟਾਉਂਦੇ ਕੁਝ ਐਸੀ ਦਾਤ ਬਖਸ਼ੀ ਜਿਨ੍ਹਾਂ ਸਿੱਖੀ ਦਾ ਵਾਅਦਾ ਹੋਵੇ ਉਸ ਵਕਤ ਮਹਾਰਾਜ ਦੀ ਬੀਟ ਸਾਹਿਬ ਤਿਆਰ ਨਹੀਂ ਸੀ ਫਿਰ ਛੇਵੀਂ ਵਸਤ ਚੋਲਾ ਸਾਹਿਬ ਉਹਨਾਂ ਨੇ ਖੁਸ਼ ਹੋ ਕੇ ਭੇਟ ਕਰ ਦਿੱਤੀ ਜਾਓ ਵੀ ਜਿੱਥੇ ਤੁਸੀਂ ਦਰਸ਼ਨ ਕਰਾਇਆ ਕਰੋਗੇ ਦੁਨੀਆ ਇਸ ਨੂੰ ਪੂਜਾ ਕਰੇਗੀ ਉਹ ਆਪਣੇ ਸ਼ਹਿਰ ਲੈ ਕੇ ਜਦ ਤੱਕ ਉਹਨਾਂ ਕੋਲ ਸੇਵਾ ਹੋਈ ਉਹਨਾਂ ਨੇ ਕੀਤੀ ਜਦ ਉਹਨਾਂ ਦੀ ਬਿਰਧ ਵਸਤਾਈ ਉਹਨਾਂ ਨੇ ਸੋਚਿਆ ਹੋਸਦਾ ਮੇਰੇ ਬੱਚੇ ਕੱਲ ਨੂੰ ਇਸ ਦੀ ਕਦਰ ਨਾ ਕਰਨ ਉਹਨਾਂ ਨੇ ਚੋਲਾ ਸਾਹਿਬ ਉੱਥੇ ਹੀ ਰੱਖ ਕੇ ਤੇ ਅੱਗੇ ਵੱਡਾ ਸਾਰਾ ਪੱਥਰ ਦਿੱਤਾ ਤੇ ਅਰਦਾਸ ਕਰ ਦਿੱਤੀ ਮਹਾਰਾਜ ਜਿਨ੍ਹਾਂ ਨੂੰ ਸਿੱਖ ਦੇ ਵਿਰਸੇ ਦੀ ਅਰਦਾਸ ਹੈ ਬਿਰਤੀ ਕਦੇ ਨਾ ਹੋਵੇ ਜਨ ਕੀ ਅਰਦਾਸ ਨਾਨਕ ਚੋਰ ਗੋਬਿੰਦ ਕਾ ਪੂਰਨ ਗੁਨਤਾਸ ਸਿੱਖ ਦਾ ਵਿਰਸੇ ਦੀ ਅਰਦਾਸ ਹੈ ਦੁੱਖ ਆਏ ਸੁੱਖ ਆਏ ਸਿੱਖ ਦਾ ਕੰਮ ਹੈ ਗੁਰੂ ਮਹਾਰਾਜ ਦੇ ਚਰਨਾਂ ਚ ਅਰਦਾਸ ਕਰਨੀ ਇਹ ਇੱਥੇ ਗੁਰੂ ਨਾਨਕ ਸਾਹਿਬ ਦਾ ਪਰਿਵਾਰ ਵਸ ਰਿਹਾ ਸੀ ਗੁਰੂ ਨਾਨਕ ਸਾਹਿਬ ਤੋਂ ਨਵੀਂ ਪੀੜੀ ਤੋਂ ਹੋਏ ਨੇ ਬਾਬਾ ਕਾਬਲੀ ਮਲ ਜੀ ਉਹਨਾਂ ਨੂੰ ਉਹਨਾਂ ਦਾ ਇਧਰ ਦਵਾਬੇ ਦੀ ਸੰਗਤ ਨਾਲ ਡਿਸਟ੍ਰਿਕਟ ਹੁਸ਼ਿਆਰਪੁਰ ਦੀ ਸੰਗਤ ਨਾਲ ਇਹ ਲਾਗੇ ਜਿੰਨੇ ਵੀ ਪਿੰਡ ਨੇ ਹੁਸ਼ਿਆਰਪੁਰ ਦੇ ਇਹ ਖਟਿਆਲਾ ਸ਼ੈਣੀਆਂ ਟਾਂਡਾ ਹੁਸ਼ਿਆਰਪੁਰ ਦੇ ਤੇ ਜਿੰਨੇ ਵੀ ਸਾਰੇ ਸਾਂ ਸਾਰਿਆਂ ਦੇ ਨਾਲ ਬੜਾ ਪ੍ਰੇਮ ਸੀ ਉਸ ਵਕਤ ਦੀ ਸਿੱਖੀ ਸੇਵਕੀ ਸੀ ਇਹਨਾਂ ਨੇ ਸੰਗਤ ਨੂੰ ਕੱਟੇ ਕੀਤਾ ਚਾਲੇ ਪਾਏ ਤੇ ਉੱਥੇ ਵੇਖਿਆ ਜਾ ਕੇ ਪੱਥਰ ਨਾਟੇ ਫਿਰ ਸਾਰੀ ਸੰਗਤ 라 ਹਟਹਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰਸ਼ਨ ਹੋਏ ਪੁੱਤਰ ਪੰਜ ਜਪਜੀਤ ਸਾਹਿਬ ਦੇ ਪਾਠ ਕਰੋ ਪੰਜ ਛਟੇ ਜਲ ਦੇ ਕਰੋ ਅਰਦਾਸ ਕਰੋ ਕਰਤਾਰ ਪੁਲੀ ਕਰੇਗਾ ਉਹ ਜਿਵੇਂ ਜਿਵੇਂ ਮੁਕਮਿਆ ਤਿਮ ਤਿਮ ਕੀਤਾ ਉਹ ਜਿਹੜਾ ਪੱਥਰ ਸੀ ਫਿਰ हट ਗਿਆ ਉਹ 4 ਮਾਰਚ ਨੂੰ ਜਿਹੜਾ ਬਾਬਾ ਨਾਨਕ ਲੈ ਕੇ ਆਏ ਚੋਲਾ ਸਾਹਿਬ ਤੇ ਬਾਬਾ ਕਾਬਲੀ ਮਰਜੀ ਜਦੋਂ ਚੋਲਾ ਸਾਹਿਬ ਲੈ ਕੇ ਇੱਧਰੋਂ ਜਿਹੜੀਆਂ ਦੁਆਬੇ ਦੀਆਂ ਸੰਗਤਾਂ ਨੇ ਉਹ ਵੀ ਉਸ ਦਿਨ ਪਹੁੰਚ ਗਈਆਂ 4 ਮਾਰਚ ਨੂੰ ਉਸ ਵਕਤ ਤੇ ਬਾਬਾ ਜੀ ਨੇ ਆਈਆਂ ਸੰਗਤਾਂ ਨੂੰ ਵਾਅਦਾ ਦਿੱਤਾ ਕਿ ਜਿਸ ਤਰ੍ਹਾਂ ਤੁਸੀਂ ਇਸ ਸਾਲ ਆਏ ਇਸ ਤਰ੍ਹਾਂ ਹਰ ਸਾਲ ਆਇਆ ਕਰੋ ਜੋ ਜੋ ਮਨੋ ਕਰਾਂਗੇ ਸੋਈ ਤੁਹਾਡੀ ਸੰਪੂਰਨ ਹੋਣਗੀਆਂ ਉਦੋਂ ਤੋਂ ਇੱਥੇ ਜੋੜ ਮੇਲਾ ਲੱਗ ਰਿਹਾ ਜੀ ਸ੍ਰੀ ਚੋਲਾ ਸਾਹਿਬ ਜੀ ਦਾ ਜਿਹੜਾ 1 ਮਾਰਚ ਨੂੰ ਸੰਗ ਚੱਲਦਾ ਹੈ ਡਿਸਟ੍ਰਿਕਟ ਹੁਸ਼ਿਆਰਪੁਰ ਤੋਂ ਤੇ 4 ਮਾਰਚ ਨੂੰ ਡੇਰਾ ਬਾਬਾ ਨਾਨਕ ਪਹੁੰਚਦਾ ਹੈ ਇਹ ਇੱਥੇ ਦਾ ਇਤਿਹਾਸ ਹੈ ਕਿ ਕਿਸ ਤਰ੍ਹਾਂ ਚੋਲਾ ਸਾਹਿਬ ਪ੍ਰਾਪਤ ਹੋਇਆ ਕਿਸ ਤਰ੍ਹਾਂ ਡੇਰਾ ਬਾਬਾ ਦਾਸ ਸਮੂਹ ਆਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੈ ਔਰ ਉਹਨਾਂ ਦੇ ਚਰਨਾਂ ਨੂੰ ਨਮਸਕਾਰ ਕਰਦਾ ਹੈ ਔਰ ਮਹਾਰਾਜ ਕਿਰਪਾ ਕਰਨ ਤਰ ਦਾਸ ਤਨ ਤਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਦਾ ਹੈ ਕਿ ਮਹਾਰਾਜ ਸਾਨੂੰ ਸਾਨਿਆ ਨੂੰ ਹੀ ਗੁਰਬਾਣੀ ਦੇ ਨਾਲ ਨਾਲ ਜੋੜ ਕੇ ਰੱਖਣਾ ਕਿਉਂਕਿ ਇਹ ਗੁਰਬਾਣੀ ਇਸ ਜਗ ਮੈਂ ਚਾਨਣ ਜਿਹੜੀ ਗੁਰਬਾਣੀ ਹੈ ਉਹੀ ਸਾਨੂੰ ਇਸ ਜਗ ਵਿੱਚ ਰਹਿਣ ਦੀ ਜਾਜ ਦੱਸਦੀ ਹੈ ਤੇ ਸਾਨੂੰ ਚਾਨਣ ਪਾਉਂਦੀ ਹੈ ਸਾਡੇ ਸਾਡੇ ਜਿਹੜੇ ਅੰਦਰ ਦੇ ਮਨ ਨੇ ਉਹਨੂੰ ਖੋਲਦੀ ਹੈ ਕਿ ਅਸੀਂ ਕਿਸ ਕੰਮ ਆਏ ਹਾਂ ਤੇ ਕਿਸ ਕੰਮ ਕਰਨਾ ਹੈ ਇਹ ਕਿਉਂਕਿ ਬਾਣੀ ਵਿੱਚ ਹੀ ਗੁਰੂ ਮਹਾਰਾਜ ਦੀ ਪ੍ਰਾਪਤੀ ਹੈ ਮਹਾਰਾਜ ਨੇ ਕਿਹਾ ਸਤਗੁਰ ਕੀ ਬਾਣੀ ਸਤ ਸਤ ਕਰ ਜਾਨੋ ਗੁਰਸਿੱਖੋ ਹਰ ਕਰਤਾ ਆਪ ਮੋਹ ਘਟਾਏ ਜਿਉਂ-ਜਿਉਂ ਬਾਣੀ ਪੜਦੇ ਅਤੀਤੂ ਕਰਤੇ ਦੇ ਦਰਸ਼ਨ ਹੋ ਰਿਹਾ ਕਰਤਾ ਹਰ ਵੇਲੇ ਨਾਲ ਹੈ ਜਿਉਂ-ਜਿਉਂ ਸ਼ਬਦ ਬਾਣੀ ਪੜ ਰਹੇ ਹਨ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਹੈ ਕਿ ਮਹਾਰਾਜ ਸਾਨੂੰ ਸਾਰਿਆਂ ਨੂੰ ਹੀ ਸਮੂਹ ਦੇਸ਼ਾਂ ਪ੍ਰਦੇਸ਼ਾਂ ਦੀਆਂ ਸੰਗਤਾਂ ਨੂੰ ਸਾਨੂੰ ਸਾਰਿਆਂ ਨੂੰ ਹੀ ਅਮਰਤ ਵੇਲੇ ਤੇ ਜਾਗ ਨੇ ਅਮਰਤ ਵਲੇ ਗੁਰਬਾਣੀ ਨਾਲ ਪਿਆਰ ਬਖਸ਼ਿਸ਼ ਕਰਨਾ ਇਨੇ ਵਚਨ ਕਰਦਾ ਦਾਸ ਪਤੇ ਬੁਲਾਉਂਦਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤ